ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਆਮਲੇ ਦਾ ਆਪਾਂ ਵੈਸੇ ਤਾਂ ਅਚਾਰ ਲਈ ਵਰਤਦੇ ਹਾਂ, ਹੈ ਨਾ। ਅੱਜ ਆਪਾਂ ਤੁਹਾਨੂੰ ਇੱਕ ਐਸੀ ਚੀਜ਼ ਬਾਰੇ ਦੱਸਾਂਗੇ ਜਿਹੜੀ ਕਿ ਬਹੁਤ ਹੀ ਲਾਭਦਾਇਕ ਹੁੰਦੀ ਹੈ ਅਤੇ ਆਮ ਵਰਤੋਂ ਵਿੱਚ ਵੀ ਆਪਾਂ ਬਹੁਤ ਘੱਟ ਲੋਕ ਵਰਤਦੇ ਆ। ਅਤੇ ਇਹ ਹੈ ਜੀ ਆਮਲਾ ਵਾਈਨ। ਇਹਦੇ ਲਈ ਆਪਾਂ ਨੇ ਕੀ ਕੀ ਸਮਾਨ ਚਾਹੀਦਾ ਹੈ, ਤੁਹਾਨੂੰ ਇਹ ਵੀ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਲੈਣੀ ਜੀ ਔਲੇ। ਇਹ ਨਾਰਮਲ ਔਲੇ ਆ ਜੀ, ਜਿਨ੍ਹਾਂ ਦਾ ਆਪਾਂ ਅਚਾਰ ਪਾਉਂਦੇ ਹਾਂ, ਮੁਰੱਬੇ ਵਾਲੇ ਔਲੇ ਨਹੀਂ ਹੈਗੇ। ਅਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਦੇਖੋ ਛਿੱਲ ਲੈਣਾ ਹੈ ਨਾ, ਉੱਪਰੋਂ ਛਿਲਕਾ। ਵਾਈਨ ਬਣਾਉਣ ਲਈ ਦੇਖੋ ਆਪਾਂ ਨੇ ਆ ਬਣਾਇਆ ਹੋਇਆ, ਇਸ ਤਰ੍ਹਾਂ ਉੱਪਰੋਂ ਆਪਣਾ ਉਤਾਰ ਲੈਣਾ ਇਹਦਾ ਜਿਹੜਾ ਛਿਲਕਾ ਹੈਗਾ, ਅਤੇ ਜਿਹੜੀਆਂ ਗਿੜਕਾਂ ਨੇ ਉਹ ਅਲੱਗ ਕਰ ਲੈਣੀਆਂ ਨੇ। ਆਹ ਦੇਖੋ, ਗਿੜਕਾਂ ਆਪਾਂ ਅਲੱਗ ਕਰ ਲਈਆਂ ਅਤੇ ਇੱਧਰ ਆਪਾਂ ਜਿਹੜਾ ਇਹਦਾ ਉੱਪਰਲਾ ਸਾਰਾ ਮਟੀਰੀਅਲ ਸੀ ਉਹ ਅਲੱਗ ਤੋਂ ਇੱਕ ਟੋਕਰੀ 'ਚ ਇਕੱਠਾ ਕਰ ਲਿਆ। ਅਤੇ ਇਹਨੂੰ ਬਣਾਉਣ ਲਈ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ, ਤੁਸੀਂ ਵੀਡੀਓ ਨਾਲ ਬਣੇ ਰਿਹਾ ਕਰੋ ਜੀ। ਆਪਾਂ ਅੱਗੇ ਜਾ ਕੇ ਤੁਹਾਨੂੰ ਦੱਸਦੇ ਹਾਂ ਵੀ ਹੋਰ ਕੀ ਸਮਾਨ ਚਾਹੀਦਾ ਅਤੇ ਇਸ ਦਾ ਬਣਾਉਣ ਦਾ ਤਰੀਕਾ ਕੀ ਹੈ। ਅਤੇ ਵੀਡੀਓ ਨੂੰ ਬਿਨਾਂ ਸਕਿੱਪ ਕਰੇ ਦੇਖਿਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ, ਜ਼ਰੂਰ ਕਰਨਾ। ਅਤੇ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਵਿੱਚ ਹੋਰ ਕੀ ਕੀ ਸਮਾਨ ਪਊਗਾ, ਅਤੇ ਵੀਡੀਓ ਨਾਲ ਬਣੇ ਰਹਿਓ। ਇੱਕ ਰੈਸਪੀ ਦੱਸਾਂਗੇ ਜਿਹਦੇ ਵਿੱਚ ਕਿ ਔਲਿਆਂ ਦੀ ਵਾਈਨ ਬਣਾਉਣ ਦਾ ਤਰੀਕਾ ਅਤੇ ਉਹਦੇ ਵਿੱਚ ਕਿੰਨੀ ਕਿੰਨੀ ਕੁਆਂਟਿਟੀ ਲੈਣੀ ਹੈ, ਕਿੰਨੀਆਂ ਚੀਜ਼ਾਂ ਪੈਣਗੀਆਂ, ਉਹ ਆਪਾਂ ਸਾਰਾ ਵਿਸਤਾਰ ਨਾਲ ਸਮਝਾਵਾਂਗੇ ਜੀ ਤੁਹਾਨੂੰ। ਅਤੇ ਵੀਡੀਓ ਨਾਲ ਬਣੇ ਰਹੋ। ਅਤੇ ਇਹਦੇ ਵਾਸਤੇ ਆਪਾਂ ਨੇ ਲਏ ਨੇ ਜੀ 7 ਕਿੱਲੋ ਔਲੇ ਲੈਣੇ ਆ, ਸਾਬਤ ਔਲੇ, ਜਾਣੀ ਨੋਰਮਲੀ ਹੁਣ ਜਿਹੜੇ ਉਹਦੇ ਵਾਲੇ ਨੇ ਆਪਣਾ ਮੁਰੱਬੇ ਵਾਲੇ, ਉਹ ਨਹੀਂ ਲੈਣੇ। ਅਤੇ ਇਹਨਾਂ ਨੂੰ ਆਪਾਂ ਉੱਤੋਂ ਛਿੱਲੜ ਲਾਹ ਲਿਆ ਅਤੇ ਗਿੜਕਾਂ ਅਲੱਗ ਕੱਢ ਲਈਆਂ ਅਤੇ ਛਿਲਕਾ ਅਲੱਗ ਕੱਢ ਲਿਆ। ਜਿਹੜਾ ਛਿਲਕਾ ਉਹ 3 ਕਿੱਲੋ ਹੈ ਅਤੇ ਜਿਹੜੀਆਂ ਗਿੜਕਾਂ ਸੀ ਉਹ 4 ਕਿੱਲੋ ਨਿਕਲ ਗਈਆਂ। ਉਹ ਵੇਸਟ ਨਹੀਂ, ਉਹਨਾਂ ਦਾ ਆਪਣਾ ਕੋਈ ਕੰਮ ਨਹੀਂ ਹੈਗਾ। ਅਤੇ ਬਾਕੀ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਵਿੱਚ ਕੀ ਕੀ ਸਮਾਨ ਪਊਗਾ। ਅਤੇ ਇਹਦੇ ਵਿੱਚ ਪਊਗਾ ਜੀ, ਆਪਾਂ ਪਾਵਾਂਗੇ 3 ਕਿੱਲੋ ਔਲਿਆਂ ਦੇ ਵਿੱਚ 1.5 ਕਿੱਲੋ ਗੁੜ ਅਤੇ ਅੱਧਾ ਕਿੱਲੋ ਚੀਨੀ, ਜਾਣੀ ਟੋਟਲ 2 ਕਿੱਲੋ। ਜੇ ਤੁਸੀਂ ਗੁੜ ਦੀ ਥਾਂ 'ਤੇ ਸ਼ੱਕਰ ਚਾਹੋ ਤਾਂ ਸ਼ੱਕਰ ਵੀ ਪਾ ਸਕਦੇ ਹੋ, ਅਤੇ ਬਾਕੀ ਜੇ ਚੀਨੀ ਨਹੀਂ ਪਾਉਣੀ ਚਾਹੁੰਦੇ ਤਾਂ ਇਕੱਲਾ ਗੁੜ ਵੀ ਪਾ ਸਕਦੇ ਹੋ। ਅਤੇ ਅੱਗੇ ਹੈਗਾ ਜੀ ਆਪਣਾ ਉਬਲਿਆ ਹੋਇਆ ਪਾਣੀ। ਇਹ ਆਪਾਂ ਨੇ 3 ਲੀਟਰ ਪਾਣੀ ਉਬਾਲ ਰੱਖਿਆ ਜੀ, ਅਤੇ ਇਹ ਇਹਦੇ ਵਿੱਚ ਪਊਗਾ। ਹਾਂਜੀ, ਗਰਮ ਕੀਤਾ ਹੋਇਆ ਪਾਣੀ, ਜਾਣੀ ਆਪਾਂ ਨੇ ਇਹ ਠੰਡਾ ਕਰ ਲਿਆ ਉਬਾਲ ਕੇ, ਨਾਰਮਲ ਟੈਂਪਰੇਚਰ 'ਤੇ ਕਰਕੇ, ਅਤੇ ਪਾਣੀ ਰੱਖ ਲਿਆ। ਹੁਣ ਆਪਾਂ ਇਹਨੂੰ ਪਾਵਾਂਗੇ ਜੀ ਵਰਤਮਾਨ ਦੇ ਵਿੱਚ। ਅਤੇ ਇਹ ਜਿਹੜਾ ਪਾਉਣਾ ਹੈ, ਟੇਢਾ ਹੀ ਰੱਖੀ। ਹਾਂਜੀ, ਆਪਾਂ ਵਰਤਮਾਨ 'ਚ ਪਾਵਾਂਗੇ ਜੀ। ਜਿਹੜਾ ਵਰਤਮਾਨ ਹੋਣਾ ਚਾਹੀਦਾ ਜੀ, ਇਹ ਜਾਂ ਚੀਨੀ ਮਿੱਟੀ ਦਾ ਹੋਵੇ ਜਾਂ ਫਿਰ ਕੰਚ ਦਾ ਭਾਂਡਾ ਹੋਵੇ, ਤੇ ਇਹ ਸਟੀਲ ਜਾਂ ਪਿੱਤਲ ਪੁੱਤਲ ਦੇ ਭਾਂਡੇ 'ਚ, ਹੋਰ ਭਾਂਡੇ 'ਚ ਨਹੀਂ ਪਾਉਣਾ ਜੀ। ਤੇ ਜਾਂ ਚੀਨੀ ਮਿੱਟੀ 'ਚ ਜਾਂ ਫਿਰ ਆਪਣਾ ਕੰਚ ਦੇ ਭਾਂਡੇ 'ਚ। ਲਓ ਜੀ, ਹੁਣ ਆਪਾਂ ਪਾਉਣ ਲੱਗੇ ਹਾਂ ਔਲੇ ਇਹਦੇ ਵਿੱਚ। ਵਰਤਮਾਨ 'ਚ ਜਿਵੇਂ ਇੱਕ ਲੇਅਰ ਪਾ ਦੇਣੀ ਆਪਾਂ ਨੇ ਔਲਿਆਂ ਦੀ। ਲਓ ਜੀ, ਪੂਰੀ ਸੈੱਟ ਕਰ ਦਿਓ ਹੱਥ ਨਾਲ, ਤੇ ਫਿਰ ਆਪਾਂ ਇੱਕ ਲੇਅਰ ਇਹਦੇ ਤੇ ਪਾਉਣੀ ਹੈ ਗੁੜ ਦੀ। ਲਓ ਜੀ, ਹੁਣ ਕੁਛ ਆਪਾਂ ਨੇ ਚੀਨੀ ਵਿੱਚ ਪਾਤੀ ਤੇ ਕੁਛ ਆਪਾਂ ਇਹਦੇ ਉੱਤੇ ਪਾ ਦਾਂਗੇ। ਲਓ ਜੀ, ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਪਾਣੀ। ਲਓ ਜੀ, ਇਹ 'ਚ 3 ਕਿਲੋ ਪਾਣੀ ਹੈ ਜੀ। ਇਹ ਵੀ ਮਿਣ ਕੇ ਪਾਉਣਾ ਮੈਂ। ਲਓ ਜੀ, ਆਪਾਂ ਥੋੜਾ ਜਿਹਾ ਪਾਣੀ ਰੱਖ ਲਿਆ ਇਹਦੇ 'ਚੋਂ, ਤੇ ਹੁਣ ਆਪਾਂ ਇਹਨੂੰ ਬੰਦ ਕਰਕੇ ਰੱਖ ਦਾਂਗੇ ਤੇ ਇਹ ਹਰ ਰੋਜ਼ ਦੋ ਟਾਈਮ ਹਿਲਾਉਣਾ ਹੈ ਤੇ ਏਅਰ ਟਾਈਟ ਡੱਬੇ 'ਚ ਪਾਉਣਾ ਹੈਗਾ। ਜਿਹੜਾ ਇਹ ਉਹ ਹੈ ਨਾ ਵੀ ਇਹਨੂੰ ਹਿਲਾਉਣਾ, ਤਾਂ ਇਹਨੂੰ ਸਟੀਲ ਦੀ ਕੜਛੀ ਕੁੜਛੀ ਨਾਲ ਨਹੀਂ ਹਿਲਾਉਣਾ, ਤੇ ਲੱਕੜ ਦੇ ਹੀ ਜਾਂ ਕੋਈ ਡੰਡਾ ਲੈ ਲਓ। ਜੇ ਤੁਹਾਡੇ ਕੋਲ ਘਰੇ ਕੋਈ ਆਪਣਾ ਹੁੰਦਾ, ਜਿਵੇਂ ਲੱਕੜ ਦੇ ਖੁਰਚਣੇ ਜੇ ਜਾਂ ਕੜਛੀ ਜਿਹੀ ਬਣੀ ਹੁੰਦੀ ਹੈ, ਤੇ ਉਹਦੇ ਨਾਲ ਹੀ ਹਿਲਾਉਣਾ ਇਹਨੂੰ। ਨੀਚੇ ਤੱਕ ਹਿਲਾਉਂਦੇ ਰਹਿਣਾ ਤੇ 41 ਦਿਨ ਤੱਕ ਇਹਨੂੰ ਹਰ ਰੋਜ਼ ਦੋ ਟਾਈਮ ਹਿਲਾਉਣਾ ਤੇ ਉਦੋਂ ਬਾਅਦ ਬਸ ਪੁਣ ਕੇ ਆਪਦਾ। ਹਾਂਜੀ, ਹੁਣ ਆਪਣਾ ਜਿਹੜਾ ਹੈਗਾ ਦੂਜਾ ਪਾਰਟ ਹੋਊ ਇਹਦਾ, ਜਿਵੇਂ ਆਪਣਾ 41 ਦਿਨ ਤੇ ਇਹ ਤਿਆਰ ਹੋ ਗਿਆ, ਤਾਂ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹ ਕਿਸ ਤਰ੍ਹਾਂ ਪੁਣ ਕੇ ਤੇ ਆਪਣਾ ਕੰਚ ਦੇ ਭਾਂਡਿਆਂ 'ਚ ਪਾ ਕੇ ਰੱਖਣਾ ਹੈ। ਤੇ ਇਹਨੂੰ ਤੁਸੀਂ ਵਰਤੋਗੇ ਤਾਂ ਬਹੁਤ ਲਾਭਦਾਇਕ ਹੈ। ਇਹਨੂੰ ਰੋਟੀ ਖਾਣ ਤੋਂ ਪਹਿਲਾਂ ਵੀ ਲੈ ਸਕਦੇ ਹੋ, 2 ਜਾਂ 3 ਚਮਚੇ, ਤੇ ਰੋਟੀ ਖਾਣ ਤੋਂ ਬਾਅਦ ਵੀ ਲੈ ਸਕਦੇ ਹੋ, ਤੇ ਜਿਵੇਂ ਤੁਸੀਂ ਚਾਹੋ ਉਵੇਂ ਕਰ ਸਕਦੇ ਹੋ, ਤੇ ਇਹਦਾ ਕੋਈ ਨੁਕਸਾਨ ਨਹੀਂ। ਤੇ ਜਿਵੇਂ ਤੁਹਾਡਾ ਹਾਜ਼ਮਾ ਬਹੁਤ ਦਰੁਸਤ ਰੱਖਦਾ ਤੇ ਬਹੁਤ ਬਿਮਾਰੀਆਂ ਤੋਂ ਲਾਭਦਾਇਕ ਹੈ। Thank you ਜੀ, ਧੰਨਵਾਦ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਆਮਲੇ ਦਾ ਆਪਾਂ ਵੈਸੇ ਤਾਂ ਅਚਾਰ ਲਈ ਵਰਤਦੇ ਹਾਂ, ਹੈ ਨਾ। ਅੱਜ ਆਪਾਂ ਤੁਹਾਨੂੰ ਇੱਕ ਐਸੀ ਚੀਜ਼ ਬਾਰੇ ਦੱਸਾਂਗੇ ਜਿਹੜੀ ਕਿ ਬਹੁਤ ਹੀ ਲਾਭਦਾਇਕ ਹੁੰਦੀ ਹੈ ਤੇ ਆਮ ਵਰਤੋਂ ਵਿੱਚ ਵੀ ਆਪਾਂ ਬਹੁਤ ਘੱਟ ਲੋਕ ਵਰਤਦੇ ਆ।
ਤੇ ਇਹ ਹੈ ਜੀ ਆਮਲਾ ਵਾਈਨ। ਇਹਦੇ ਲਈ ਆਪਾਂ ਨੇ ਕੀ ਕੀ ਸਮਾਨ ਚਾਹੀਦਾ ਹੈ, ਤੁਹਾਨੂੰ ਇਹ ਵੀ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਲੈਣੀ ਜੀ ਔਲੇ। ਇਹ ਨਾਰਮਲ ਔਲੇ ਆ ਜੀ, ਜਿਨ੍ਹਾਂ ਦਾ ਆਪਾਂ ਅਚਾਰ ਪਾਉਂਦੇ ਹਾਂ, ਮੁਰੱਬੇ ਵਾਲੇ ਔਲੇ ਨਹੀਂ ਹੈਗੇ। ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਦੇਖੋ ਛਿੱਲ ਲੈਣਾ ਹੈ ਨਾ ਉੱਪਰੋਂ ਛਿਲਕਾ। ਵਾਈਨ ਬਣਾਉਣ ਲਈ ਦੇਖੋ ਆਪਾਂ ਨੇ ਆ ਬਣਾਇਆ ਹੋਇਆ, ਇਸ ਤਰ੍ਹਾਂ ਉੱਪਰੋਂ ਆਪਣਾ ਉਤਾਰ ਲੈਣਾ ਇਹਦਾ ਜਿਹੜਾ ਛਿਲਕਾ ਹੈਗਾ, ਤੇ ਜਿਹੜੀਆਂ ਗਿੜਕਾਂ ਨੇ ਉਹ ਅਲੱਗ ਕਰ ਲੈਣੀਆਂ ਨੇ। ਆ ਦੇਖੋ, ਗਿੜਕਾਂ ਆਪਾਂ ਅਲੱਗ ਕਰ ਲਈਆਂ ਤੇ ਇੱਧਰ ਆਪਾਂ ਜਿਹੜਾ ਇਹਦਾ ਉੱਪਰਲਾ ਸਾਰਾ ਮਟੀਰੀਅਲ ਸੀ ਉਹ ਅਲੱਗ ਤੋਂ ਇੱਕ ਟੋਕਰੀ 'ਚ ਇਕੱਠਾ ਕਰ ਲਿਆ। ਤੇ ਇਹਨੂੰ ਬਣਾਉਣ ਲਈ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ, ਤੁਸੀਂ ਵੀਡੀਓ ਨਾਲ ਬਣੇ ਰਿਹਾ ਕਰੋ ਜੀ। ਆਪਾਂ ਅੱਗੇ ਜਾ ਕੇ ਤੁਹਾਨੂੰ ਦੱਸਦੇ ਹਾਂ ਵੀ ਹੋਰ ਕੀ ਸਮਾਨ ਚਾਹੀਦਾ ਤੇ ਇਸ ਦਾ ਬਣਾਉਣ ਦਾ ਤਰੀਕਾ ਕੀ ਹੈ। ਤੇ ਵੀਡੀਓ ਨੂੰ ਬਿਨਾਂ ਸਕਿੱਪ ਕਰੇ ਦੇਖਿਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ, ਜ਼ਰੂਰ ਕਰਨਾ। ਤੇ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਵਿੱਚ ਹੋਰ ਕੀ ਕੀ ਸਮਾਨ ਪਊਗਾ, ਤੇ ਵੀਡੀਓ ਨਾਲ ਬਣੇ ਰਹਿਓ। ਇੱਕ ਰੈਸਪੀ ਦੱਸਾਂਗੇ ਜਿਹਦੇ ਵਿੱਚ ਕਿ ਔਲਿਆਂ ਦੀ ਵਾਈਨ ਬਣਾਉਣ ਦਾ ਤਰੀਕਾ ਤੇ ਉਹਦੇ ਵਿੱਚ ਕਿੰਨੀ ਕਿੰਨੀ ਕੁਆਂਟਿਟੀ ਲੈਣੀ ਹੈ, ਕਿੰਨੀਆਂ ਚੀਜ਼ਾਂ ਪੈਣਗੀਆਂ, ਉਹ ਆਪਾਂ ਸਾਰਾ ਵਿਸਤਾਰ ਨਾਲ ਸਮਝਾਵਾਂਗੇ ਜੀ ਤੁਹਾਨੂੰ। ਤੇ ਵੀਡੀਓ ਨਾਲ ਬਣੇ ਰਹੋ। ਤੇ ਇਹਦੇ ਵਾਸਤੇ ਆਪਾਂ ਨੇ ਲਏ ਨੇ ਜੀ 7 ਕਿਲੋ ਔਲੇ ਲੈਣੇ ਆ, ਸਾਬਤ ਔਲੇ, ਜਾਣੀ ਨਾਰਮਲੀ ਹੁਣ ਜਿਹੜੇ ਉਹਦੇ ਵਾਲੇ ਨੇ ਆਪਣਾ ਮੁਰੱਬੇ ਵਾਲੇ, ਉਹ ਨਹੀਂ ਲੈਣੇ। ਤੇ ਇਹਨਾਂ ਨੂੰ ਆਪਾਂ ਉੱਤੋਂ ਛਿੱਲੜ ਲਾਹ ਲਿਆ ਤੇ ਗਿੜਕਾਂ ਅਲੱਗ ਕੱਢ ਲਈਆਂ ਤੇ ਛਿਲਕਾ ਅਲੱਗ ਕੱਢ ਲਿਆ। ਜਿਹੜਾ ਛਿਲਕਾ ਉਹ 3 ਕਿਲੋ ਹੈ ਤੇ ਜਿਹੜੀਆਂ ਗਿੜਕਾਂ ਸੀ ਉਹ 4 ਕਿਲੋ ਨਿਕਲ ਗਈਆਂ। ਉਹ ਵੇਸਟ ਨਹੀਂ, ਉਹਨਾਂ ਦਾ ਆਪਣਾ ਕੋਈ ਕੰਮ ਨਹੀਂ ਹੈਗਾ। ਤੇ ਬਾਕੀ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਵਿੱਚ ਕੀ ਕੀ ਸਮਾਨ ਪਊਗਾ। ਤੇ ਇਹਦੇ ਵਿੱਚ ਪਊਗਾ ਜੀ, ਆਪਾਂ ਪਾਵਾਂਗੇ 3 ਕਿਲੋ ਔਲਿਆਂ ਦੇ ਵਿੱਚ 1.5 ਕਿਲੋ ਗੁੜ ਤੇ ਅੱਧਾ ਕਿਲੋ ਚੀਨੀ, ਜਾਣੀ ਟੋਟਲ 2 ਕਿਲੋ। ਜੇ ਤੁਸੀਂ ਗੁੜ ਦੀ ਥਾਂ ਤੇ ਸ਼ੱਕਰ ਚਾਹੋ ਤਾਂ ਸ਼ੱਕਰ ਵੀ ਪਾ ਸਕਦੇ ਹੋ, ਤੇ ਬਾਕੀ ਜੇ ਚੀਨੀ ਨਹੀਂ ਪਾਉਣੀ ਚਾਹੁੰਦੇ ਤਾਂ ਇਕੱਲਾ ਗੁੜ ਵੀ ਪਾ ਸਕਦੇ ਹੋ। ਤੇ ਅੱਗੇ ਹੈਗਾ ਜੀ ਆਪਣਾ ਉਬਲਿਆ ਹੋਇਆ ਪਾਣੀ। ਇਹ ਆਪਾਂ ਨੇ 3 ਲੀਟਰ ਪਾਣੀ ਉਬਾਲ ਰੱਖਿਆ ਜੀ, ਤੇ ਇਹਦੇ ਵਿੱਚ ਪਊਗਾ। ਹਾਂਜੀ, ਗਰਮ ਕੀਤਾ ਹੋਇਆ ਪਾਣੀ, ਜਾਣੀ ਆਪਾਂ ਨੇ ਇਹ ਠੰਡਾ ਕਰ ਲਿਆ ਉਬਾਲ ਕੇ, ਨਾਰਮਲ ਟੈਂਪਰੇਚਰ ਤੇ ਕਰਕੇ ਤੇ ਪਾਣੀ ਰੱਖ ਲਿਆ। ਹੁਣ ਆਪਾਂ ਇਹਨੂੰ ਪਾਵਾਂਗੇ ਜੀ ਵਰਤਮਾਨ ਦੇ ਵਿੱਚ। ਤੇ ਇਹ ਜਿਹੜਾ ਪਾਉਣਾ ਹੈ ਹਾਂਜੀ, ਆਪਾਂ ਵਰਤਮਾਨ 'ਚ ਪਾਵਾਂਗੇ ਜੀ। ਜਿਹੜਾ ਵਰਤਮਾਨ ਹੋਣਾ ਚਾਹੀਦਾ ਜੀ, ਇਹ ਜਾਂ ਚੀਨੀ ਮਿੱਟੀ ਦਾ ਹੋਵੇ ਜਾਂ ਫਿਰ ਕੰਚ ਦਾ ਭਾਂਡਾ ਹੋਵੇ, ਤੇ ਇਹ ਸਟੀਲ ਜਾਂ ਪਿੱਤਲ ਪੁੱਤਲ ਦੇ ਭਾਂਡੇ 'ਚ, ਹੋਰ ਭਾਂਡੇ 'ਚ ਨਹੀਂ ਪਾਉਣਾ ਜੀ। ਤੇ ਜਾਂ ਚੀਨੀ ਮਿੱਟੀ 'ਚ ਜਾਂ ਫਿਰ ਆਪਣਾ ਕੰਚ ਦੇ ਭਾਂਡੇ 'ਚ। ਲਓ ਜੀ, ਹੁਣ ਆਪਾਂ ਪਾਉਣ ਲੱਗੇ ਹਾਂ ਔਲੇ। ਇਹਦੇ ਵਿੱਚ ਵਰਤਮਾਨ 'ਚ ਜਿਵੇਂ ਇੱਕ ਲੇਅਰ ਪਾ ਦੇਣੀ ਆਪਾਂ ਨੇ ਔਲਿਆਂ ਦੀ। ਲਓ ਜੀ, ਪੂਰੀ ਸੈੱਟ ਕਰ ਦਿਓ ਹੱਥ ਨਾਲ, ਤੇ ਫਿਰ ਆਪਾਂ ਇੱਕ ਲੇਅਰ ਇਹਦੇ ਤੇ ਪਾਉਣੀ ਹੈ ਗੁੜ ਦੀ। ਲਓ ਜੀ, ਹੁਣ ਕੁਛ ਆਪਾਂ ਨੇ ਚੀਨੀ ਵਿੱਚ ਪਾਤੀ ਤੇ ਕੁਛ ਆਪਾਂ ਇਹਦੇ ਉੱਤੇ ਪਾ ਦਾਂਗੇ। ਲਓ ਜੀ, ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਪਾਣੀ। ਲਓ ਜੀ, ਇਹ 'ਚ 3 ਕਿਲੋ ਪਾਣੀ ਹੈ ਜੀ। ਇਹ ਵੀ ਮਿਣ ਕੇ ਪਾਉਣਾ ਆਪਾਂ। ਲਓ ਜੀ, ਆਪਾਂ ਥੋੜ੍ਹਾ ਜਿਹਾ ਪਾਣੀ ਰੱਖ ਲਿਆ ਇਹਦੇ 'ਚੋਂ, ਤੇ ਹੁਣ ਆਪਾਂ ਇਹਨੂੰ ਬੰਦ ਕਰਕੇ ਰੱਖ ਦਾਂਗੇ ਤੇ ਇਹ ਹਰ ਰੋਜ਼ ਦੋ ਟਾਈਮ ਹਿਲਾਉਣਾ ਹੈ ਤੇ ਏਅਰ ਟਾਈਟ ਡੱਬੇ 'ਚ ਪਾਉਣਾ ਹੈਗਾ। ਜਿਹੜਾ ਇਹ ਉਹ ਹੈ ਨਾ ਵੀ ਇਹਨੂੰ ਹਿਲਾਉਣਾ, ਤਾਂ ਇਹਨੂੰ ਸਟੀਲ ਦੀ ਕੜਛੀ ਕੁੜਛੀ ਨਾਲ ਨਹੀਂ ਹਿਲਾਉਣਾ, ਤੇ ਲੱਕੜ ਦੇ ਹੀ ਜਾਂ ਕੋਈ ਡੰਡਾ ਲੈ ਲਓ। ਜੇ ਤੁਹਾਡੇ ਘਰੇ ਕੋਈ ਆਪਣਾ ਹੁੰਦਾ ਜਿਵੇਂ ਲੱਕੜ ਦੇ ਖੁਰਚਣੇ ਜੇ ਜਾਂ ਕੜਛੀ ਜਿਹੀ ਬਣੀ ਹੁੰਦੀ ਹੈ, ਤੇ ਉਹਦੇ ਨਾਲ ਹੀ ਹਿਲਾਉਣਾ ਇਹਨੂੰ, ਨੀਚੇ ਤੱਕ ਹਿਲਾਉਂਦੇ ਰਹਿਣਾ ਤੇ 41 ਦਿਨ ਤੱਕ ਇਹਨੂੰ ਹਰ ਰੋਜ਼ ਦੋ ਟਾਈਮ ਹਿਲਾਉਣਾ। ਤੇ ਉਦੋਂ ਬਾਅਦ ਬਸ ਪੁਣ ਕੇ ਆਪਦਾ। ਹਾਂਜੀ, ਹੁਣ ਆਪਣਾ ਜਿਹੜਾ ਹੈਗਾ ਦੂਜਾ ਪਾਰਟ ਹੋਊ ਇਹਦਾ, ਜਿਵੇਂ ਆਪਣਾ 41 ਦਿਨ ਤੇ ਇਹ ਤਿਆਰ ਹੋ ਗਿਆ, ਤਾਂ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹ ਕਿਸ ਤਰ੍ਹਾਂ ਪੁਣ ਕੇ ਤੇ ਆਪਣਾ ਕੰਚ ਦੇ ਭਾਂਡਿਆਂ 'ਚ ਪਾ ਕੇ ਰੱਖਣਾ ਹੈ। ਤੇ ਇਹਨੂੰ ਤੁਸੀਂ ਵਰਤੋਗੇ ਤਾਂ ਬਹੁਤ ਲਾਭਦਾਇਕ ਹੈ। ਇਹਨੂੰ ਰੋਟੀ ਖਾਣ ਤੋਂ ਪਹਿਲਾਂ ਵੀ ਲੈ ਸਕਦੇ ਹੋ, ਦੋ ਜਾਂ ਤਿੰਨ ਚਮਚੇ, ਤੇ ਰੋਟੀ ਖਾਣ ਤੋਂ ਬਾਅਦ ਵੀ ਲੈ ਸਕਦੇ ਹੋ, ਤੇ ਜਿਵੇਂ ਤੁਸੀਂ ਚਾਹੋ ਉਵੇਂ ਕਰ ਸਕਦੇ ਹੋ, ਤੇ ਇਹਦਾ ਕੋਈ ਨੁਕਸਾਨ ਨਹੀਂ। ਤੇ ਜਿਵੇਂ ਤੁਹਾਡਾ ਹਾਜ਼ਮਾ ਬਹੁਤ ਦਰੁਸਤ ਰੱਖਦਾ ਤੇ ਬਹੁਤ ਬਿਮਾਰੀਆਂ ਤੋਂ ਲਾਭਦਾਇਕ ਹੈ। Thank you ਜੀ, ਧੰਨਵਾਦ।